ਨਾਲ Guru 13 TV ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਔਰ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖੋ। ਆਪ ਜੀ ਨਾਲ ਵੱਧ ਤੋਂ ਵੱਧ ਜਾਣਕਾਰੀ ਸਾਂਝੀ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਤ ਪ੍ਰਭ ਆਵੇ ਚਿਤ, ਜਿਤ ਦਿਨ ਵਿਸਰੇ ਪਾਰਬ੍ਰਹਮ। ਫਿੱਟ ਭਲੇਰੀ ਰੁੱਤ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਛਾਰ। ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨਹਾਰ। ਮਨ ਤਿਨ ਪ੍ਰਭ ਸੰਗ ਮੌਲਿਆ, ਸਮਰਥ ਪੁਰਖ ਅਪਾਰ। ਹਰ ਮਿਲਨੇ ਨੂੰ ਮਨ ਲੋਚਦਾ, ਕਰਮ ਮਿਲਾਵਨਹਾਰ। ਜਿਨੀ ਸਖੀਐ ਪ੍ਰਭ ਪਾਇਆ, ਹਉ ਤਿਨ ਕੇ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨਹਾਰ। ਸਾਵਨ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੇ ਸਾਧ ਸੰਗਤ ਜੀਓ, ਸਾਵਣ ਦਾ ਮਹੀਨਾ ਸਮੂਹ ਸੰਗਤਾਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਆਓ ਬਖਸ਼ਿਸ਼ਾਂ ਹਾਸਲ ਕਰੀਏ। ਸਾਵਨ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਜੇਠ ਅਤੇ ਹਾੜ ਮਹੀਨਾ ਸੜਦਾ ਬਲਦਾ ਕੜਦਾ ਲੰਘਿਆ। ਧੁੱਪਾਂ ਹੰਢਾਈਆਂ, ਗਰਮੀ ਹੰਢਾਈ ਔਰ ਬਖਸ਼ਿਸ਼ ਹੋਈ ਸਤਿਗੁਰੂ ਦੀ। ਸਾਵਣ ਦਾ ਮਹੀਨਾ।
ਜੇਠ ਹਾੜ ਵਿੱਚ ਲੂ ਚਲਾਈ, ਧਰਤੀ ਲੂਹੀ ਅੱਗ ਵਰਾਈ। ਪੱਤੇ ਸੜੇ ਤੇ ਬਿਰਛ ਕੁਮਲਾਏ, ਜੀ ਜੰਤ ਸਭ ਮਰਨ ਧਿਆਏ। ਚਿੜੀ ਨਾ ਚੂਕੇ, ਕੁੱਤਾ ਨਾ ਭੌਂਕੇ, ਪਸ਼ੂ ਮਨੁੱਖ ਪਿਆ ਹਰ ਕੋਈ ਹੌਂਕੇ। ਸੂਰਜ ਤਪਿਆ ਜਗ ਤਪਾਇਆ, ਸਭਨੀ ਥਾਈਂ ਕਹਿਰ ਵਰਤਾਇਆ। ਗਰਮੀ ਇੰਨੀ ਜ਼ਿਆਦੀ ਜਿਹੜੀ ਉਹ ਸਾਨੂੰ ਤੰਗ ਕਰਦੀ ਹੈ। ਸੁਣੀ ਪੁਕਾਰ ਮੀਂਹ ਲਿਆਇਆ, ਸਾਈਂ ਮੇਰੇ ਨੇ ਮੀਂਹ ਵਰਾਇਆ। ਨਿੱਕੀ ਕਣੀ ਨੇ ਲਾਈ ਫੁਹਾਰ, ਹਰ ਕੋਈ ਆਖੇ ਧੰਨ ਕਰਤਾਰ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਵਣ ਦਾ ਮਹੀਨਾ ਬਖਸ਼ਿਸ਼ ਕੀਤਾ। ਗਰਮੀ ਝਾੜੀ, ਮੌਸਮ ਬਦਲਿਆ ਤੇ ਸਤਿਗੁਰੂ ਦੇ ਨਾਲ ਪ੍ਰੇਮ ਜਾਗਿਆ। ਪ੍ਰੇਮ ਵੀ ਉਦੋਂ ਹੀ ਪਿਆਰੋ ਜਾਗਦਾ ਹੈ ਜਦੋਂ ਸੁੱਖ ਹੋਵੇ, ਜਦੋਂ ਖੁਸ਼ੀ ਹੋਵੇ, ਮਨ ਨੂੰ ਖੇੜਾ ਹੋਵੇ, ਉਦੋਂ ਹੀ ਪਰਮੇਸ਼ਰ ਨਾਲ ਪਿਆਰ ਪੈਂਦਾ ਹੈ। ਪਰ ਸੱਚਾ ਪਿਆਰ ਜਿਹੜਾ ਪਿਆਰਿਓ, ਉਹ ਦੁੱਖਾਂ 'ਚ ਹੀ ਹੁੰਦਾ ਹੈ। ਬੰਦਾ ਦੁਖੀ ਹੋਵੇ, ਪਰਮੇਸ਼ਰ ਦਾ ਨਾਮ ਸਿਮਰਨ ਕਰੇ, ਪਰਮੇਸ਼ਰ ਨਾਲ ਜੁੜਦਾ ਹੈ। ਸੁੱਖਾਂ ਵੇਲੇ ਪਰਮੇਸ਼ਰ ਨੂੰ ਕੌਣ ਯਾਦ ਕਰਦਾ? ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਤੇ ਜਦੋਂ ਸਾਵਣ ਦਾ ਮਹੀਨਾ ਪਿਆਰਿਓ ਆਇਆ, ਖੁਸ਼ੀਆਂ ਖੇੜਿਆਂ ਵਾਲਾ ਆਇਆ, ਮਨ ਨੂੰ ਸਤਿਗੁਰੂ ਦੇ ਮਿਲਣ ਦੀ ਤਾਂਘ ਹੋਈ, ਸਤਿਗੁਰੂ ਦੀ ਕਿਰਪਾ ਹੋਈ ਤੇ ਸਤਿਗੁਰੂ ਨੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਿਸ਼ ਕਰ ਦਿੱਤਾ। ਮਨ ਤਨ ਰਤਾ ਸਤ ਰੰਗ, ਇੱਕੋ ਨਾਮ ਆਧਾਰ। ਮਨ ਅਤੇ ਤਨ ਪ੍ਰਭੂ ਪਰਮੇਸ਼ਰ ਦੀ ਕਿਰਪਾ ਦੇ ਰੰਗ ਵਿੱਚ ਰੰਗਿਆ ਗਿਆ। ਹੁਣ ਨਜ਼ਰ ਕੀ ਆਉਂਦਾ ਹੈ? ਇੱਕੋ ਪਰਮੇਸ਼ਰ ਦਾ ਨਾਮ ਸਿਮਰਨ ਨਜ਼ਰ ਆਉਂਦਾ ਹੈ ਤੇ ਪਰਮੇਸ਼ਰ ਨਾਲ ਜੁੜਨ ਦੀ ਤਾਂਘ ਵੀ ਉਸੇ ਦੀ। ਵਣ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਧੁੱਪਾਂ ਦੇ ਝੜੇ ਪੱਤੇ, ਔਰ ਜਿਸ ਵੇਲੇ ਬਾਰਿਸ਼ ਹੋਈ, ਹਰਿਆਵਲ ਹੋਈ ਤੇ ਸਾਰੀ ਬਨਸਪਤੀ ਜਿਹੜੀ ਆ ਉਹ ਫੁੱਲੀ ਫਲੀ, ਚਾਰੇ ਪਾਸੇ ਵੇਖ ਕੇ ਮਨ ਨੂੰ ਖੁਸ਼ੀਆਂ ਹੋਈਆਂ, ਮਨ ਮੌਲ ਗਿਆ, ਮਨ ਖੁਸ਼ ਹੋ ਗਿਆ। ਪਰਮੇਸ਼ਰ ਨੇ ਕਿਰਪਾ ਕੀਤੀ, ਕਿਉਂਕਿ ਉਹ ਸਮਰੱਥ ਅਕਾਲ ਪੁਰਖ ਪਰਮਾਤਮਾ ਤੋਂ ਬਗੈਰ ਹੋਰ ਕੋਈ ਸਾਡੇ ਤੇ ਕਿਰਪਾ ਨਹੀਂ ਕਰ ਸਕਦਾ। ਤੇ ਫਿਰ ਜਦੋਂ ਪਿਆਰਿਓ ਖੇੜੇ ਹੋਣ, ਜਦੋਂ ਚਾਰੇ ਬੰਨੇ ਖੁਸ਼ੀਆਂ ਹੋਣ ਤੇ ਮਨ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ, ਤੇ ਜਦੋਂ ਉਤਸ਼ਾਹ ਪੈਦਾ ਹੁੰਦਾ ਪਿਆਰਿਓ, ਉਦੋਂ ਪ੍ਰਭੂ ਨੂੰ ਮਿਲਣ ਦੀ ਤਾਂਘ ਹੁੰਦੀ ਹੈ, ਆਸ ਹੁੰਦੀ ਹੈ। ਤੇ ਸਾਹਿਬ ਜੀ ਕਹਿੰਦੇ ਨੇ, ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਨ ਹਾਰ। ਐ ਪਰਮੇਸ਼ਰ, ਤੈਨੂੰ ਮਨ ਲੋਚਦਾ ਹੈ ਮਿਲਣ ਨੂੰ, ਤੂੰ ਮੇਰੇ ਕਰਮ ਵੀ ਬਣਾ, ਤੂੰ ਮੈਨੂੰ ਮਿਲਾ ਵੀ, ਮੈਂ ਤੈਨੂੰ ਮਿਲਾਂ, ਮੈਂ ਆਪਣਾ ਜੀਵਨ ਸਫਲਾ ਕਰ ਲਾਂ।
ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੇ ਸਦ ਬਲਿਹਾਰ। ਤੇ ਪਿਆਰਿਓ, ਸਾਰੇ ਤਾਂ ਪਰਮੇਸ਼ਰ ਨੂੰ ਨਹੀਂ ਨਾ ਮਿਲਦੇ। ਸਤਿਗੁਰੂ ਕਹਿੰਦੇ ਜਿਨ੍ਹਾਂ ਸਖੀਆਂ, ਸਖੀਆਂ ਤੋਂ ਭਾਵ ਕੀ ਹੈ ਪਿਆਰਿਓ? ਆ ਸਾਰੀ ਕਾਇਨਾਤ ਜਿਹੜੀ ਹੈ ਨਾ, 84 ਲੱਖ ਜੂਨ ਜਿਹੜੀ ਹੈ, ਅਸੀਂ ਸਾਰੀਆਂ ਹੀ ਸਖੀਆਂ, ਅਸੀਂ ਸਾਰੀਆਂ ਪਰਮੇਸ਼ਰ ਦੀਆਂ ਪਿਆਰੀਆਂ ਸਖੀਆਂ ਹਾਂ। ਇਸ ਕਰਕੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸੰਬੋਧਨ ਕਰਦੇ ਨੇ, ਜਿਨੀ ਸਖੀਏ ਪ੍ਰਭ ਪਾਇਆ, ਜਿਨ੍ਹਾਂ ਪਿਆਰੀਆਂ ਨੇ ਪ੍ਰਭੂ ਪਤੀ ਪਰਮਾਤਮਾ ਨੂੰ ਪਾ ਲਿਆ, ਆਪਣੇ ਪਤੀ ਨੂੰ ਰਜਾ ਲਿਆ। ਤੇ ਪਿਆਰਿਓ, ਹਉ ਤਿਨ ਕੇ ਸਦ ਬਲਿਹਾਰ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ, ਉਹਨਾਂ ਤੋਂ ਵਾਰਨੇ ਜਾਂਦਾ ਹਾਂ, ਕਿਉਂਕਿ ਉਹਨਾਂ ਨੇ ਪਰਮੇਸ਼ਰ ਨੂੰ ਪਾ ਲਿਆ, ਪਤੀ ਨੂੰ ਪਾ ਲਿਆ ਹੈ। ਪਰਮੇਸ਼ਰ ਪਤੀ ਨੂੰ ਪਾਵਾਂਗੇ, 84 ਲੱਖ ਜੂਨਾਂ ਦਾ ਛੁਟਕਾਰਾ ਮਿਲ ਜਾਵੇਗਾ, ਆਵਾਗਮਨ ਦਾ ਚੱਕਰ ਖਤਮ ਹੋ ਜਾਵੇਗਾ ਤੇ ਦੁਬਾਰਾ ਦੁਬਾਰਾ ਖੂਹ ਦੀਆਂ ਟਿੰਡਾਂ ਵਾਂਗੂ ਸਾਨੂੰ ਜੂਨਾਂ ਵਿੱਚ ਨਹੀਂ ਪਾਉਣਾ ਪਵੇਗਾ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ। ਐ ਨਾਨਕ, ਐ ਅਕਾਲ ਪੁਰਖ ਪਰਮਾਤਮਾ, ਐ ਹਰੀ ਪਰਮਾਤਮਾ, ਸਾਡੇ ਤੇ ਮਾਇਆ ਕਰ, ਸਾਡੇ ਤੇ ਮਿਹਰ ਕਰ, ਤੇਰੇ ਸ਼ਬਦ ਦੇ ਨਾਲ ਜੁੜ ਕੇ ਅਸੀਂ ਆਪਣੀ ਕੁੱਲ ਨੂੰ ਕੀ, ਅਸੀਂ ਆਪਣੇ ਆਪ ਨੂੰ ਸਵਾਰਾਂਗੇ ਤੇ ਸਾਰਾ ਕੁਛ ਹੀ ਸੌਰ ਜਾਏਗਾ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ, ਸ਼ਬਦ ਦਾ ਨਾਮ ਦਾਨ ਬਖਸ਼ਿਸ਼ ਕਰ ਤਾਂ ਕਿ ਤੇਰੇ ਨਾਲ ਅਸੀਂ ਜੁੜ ਸਕੀਏ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਹੁਣ ਸਾਉਣ ਦੇ ਮਹੀਨੇ ਵਿੱਚ ਕੌਣ ਸੁਹਾਗਣੀ ਹੋਵੇ? ਪਿਆਰਿਓ, ਕੋਈ ਵੀ ਇਸਤਰੀ ਰੂਪ ਦੇ ਵਿੱਚ, ਜਿਵੇਂ ਤੁਹਾਨੂੰ ਦੱਸਿਆ ਗਿਆ ਹੈ ਕਿ 84 ਲੱਖ ਸਾਰੀ ਜੂਨ ਇਸਤਰੀ ਨਿਆਈਂ ਹੈ ਪਰਮੇਸ਼ਰ ਦੇ। ਤੇ ਜੇ ਦੁਨਿਆਵੀ ਵੇਖੀਏ ਪਿਆਰਿਓ, ਇੱਕ ਪਤਨੀ ਪਤੀ ਨੂੰ ਰਜਾਉਣ ਵਾਸਤੇ ਹਾਰ ਸ਼ਿੰਗਾਰ ਕਰਦੀ ਹੈ, ਮਿੱਠਾ ਬੋਲਦੀ ਹੈ, ਚੰਗਾ ਬੋਲਦੀ ਹੈ, ਚੰਗਾ ਖਾਣਾ ਬਣਾਉਂਦੀ ਹੈ, ਚੰਗਾ ਖਾਣਾ ਬਣਾ ਕੇ ਪਰੋਸਦੀ ਹੈ ਔਰ ਉਸ ਪਤੀ ਨੂੰ ਰਜਾਉਣ ਵਾਸਤੇ ਉਹਦੇ ਮਨ ਨੂੰ ਖੁਸ਼ ਕਰਦੀ। ਤੇ ਪਿਆਰਿਓ, ਇਸੇ ਤਰ੍ਹਾਂ ਹੀ ਅਸੀਂ ਦੁਨੀਆ ਤੇ ਅਕਾਲ ਪੁਰਖ ਪਰਮਾਤਮਾ ਦੀਆਂ ਇੱਕ ਤਰੀਕੇ ਨਾਲ ਪਤਨੀਆਂ ਹੀ ਹਾਂ, ਸਖੀਆਂ ਹਾਂ, ਔਰ ਅਸੀਂ ਵੀ ਉਸ ਪ੍ਰਭੂ ਪਤੀ ਪਰਮਾਤਮਾ ਨੂੰ ਰਜਾਉਣਾ ਹੈ ਜਿਵੇਂ ਕਿ ਦੁਨਿਆਵੀ ਪਤੀ ਨੂੰ ਰਜਾਈਦਾ ਹੈ। ਸੋ ਪਿਆਰਿਓ, ਸਤਿਗੁਰੂ ਅਖੀਰ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਨੇ ਕਿ ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ।
ਤੇ ਸਾਉਣ ਦਾ ਮਹੀਨਾ ਪਿਆਰਿਓ, ਉਹਨਾਂ ਵਾਸਤੇ ਸੁਹਾਗ ਭਾਗ ਭਰਿਆ ਹੈ ਜਿਨ੍ਹਾਂ ਨੇ ਪ੍ਰਭੂ ਪਤੀ ਪਰਮਾਤਮਾ ਦੇ ਨਾਲ ਸਾਂਝ ਪਾ ਲਈ, ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਸਿਮਰਨਾ ਸ਼ੁਰੂ ਕਰ ਦਿੱਤਾ, ਜਿਨ੍ਹਾਂ ਨੇ ਅਕਾਲ ਪੁਰਖ ਪਰਮਾਤਮਾ ਦਾ ਓਟ ਆਸਰਾ ਲੈ ਲਿਆ, ਜਿਨ੍ਹਾਂ ਨੇ ਆਪਣੇ ਜੀਵਨ ਨੂੰ 84 ਲੱਖ ਜੂਨ ਵਿੱਚੋਂ ਕੱਢਣ ਦਾ ਉਪਰਾਲਾ ਕਰ ਲਿਆ, ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣ ਗਏ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਉਹਨਾਂ ਨੇ ਆਪਾ ਭਾਵ ਤੇ ਸਵਾਰਿਆ, ਆਪਣੀਆਂ ਕੁਲਾਂ ਤੱਕ ਸਵਾਰ ਲਈਆਂ ਔਰ ਉਹਨਾਂ ਨੇ ਰਾਮ ਨਾਮ ਦਾ ਹਾਰ ਜਿਹੜਾ ਹੈ ਉਹ ਪਰੋ ਕੇ ਆਪਣੇ ਗਲੇ ਵਿੱਚ ਪਾ ਲਿਆ। ਸੋ ਇਹ ਸੀ ਪਿਆਰਿਓ ਸਾਵਣ ਦਾ ਮਹੀਨਾ। ਆਪ ਜੀ ਨੇ ਵਿਚਾਰ ਸਾਂਝੇ ਕੀਤੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਕੇ ਫਤਿਹ ਗਜਾਈਏ। ਸਮੂਹ ਸਾਧ ਸੰਗਤ ਵੱਲੋਂ ਬਹੁਤ ਪਿਆਰ ਸਤਿਕਾਰ ਬਖਸ਼ਿਸ਼ ਕੀਤਾ ਹੈ। ਆਪ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਸਤਿਗੁਰੂ ਦਰ ਪ੍ਰਵਾਨ ਕਰਨ, ਮਾਇਆ ਭੇਟਾਵਾਂ ਪ੍ਰਵਾਨ ਕਰਨ ਔਰ ਸਾਉਣ ਦਾ ਮਹੀਨਾ, ਸਾਵਣ ਦਾ ਮਹੀਨਾ ਸਮੂਹ ਸੰਗਤਾਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ।